ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ, ਜੋ ਡੋਨਾਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਦੇ ਇੱਕ ਟਵੀਟ ਨਾਲ ਜੋ ਸਾਰਿਆਂ ਦੀ ਗੱਲ ਸਾਹਮਣੇ ਆਈ ਹੈ ਔਰ ਮੀਡੀਆ ਦੇ ਜ਼ਰੀਏ ਵੀ ਬਹੁਤ ਕੁਝ ਵੇਖਣ ਨੂੰ, ਸੁਣਨ ਨੂੰ ਜਿਹੜਾ ਹੁਣ ਇੱਕਦਮ ਮਿਲਿਆ ਔਰ ਕਿ ਪੂਰੀ ਤਰ੍ਹਾਂ ਜਿਹੜੀ ਸੀਜ਼ ਫਾਇਰ ਜਿਹੜੀ ਹੈ ਉਹ ਹੁਣ ਜਾਰੀ ਹੈ ਔਰ ਇਹ ਜੰਗਬੰਦੀ ਹੋਣ ਨਾਲ ਪੰਜਾਬ ਦਾ ਜੋ ਬਹੁਤ ਵੱਡਾ ਨੁਕਸਾਨ ਹੋਣਾ ਸੀ, ਉਹ ਬਚਾਅ ਹੋ ਗਿਆ ਹੈ। ਔਰ ਪੰਜਾਬ ਦੇ ਲੋਕ ਜਿੱਥੇ ਆਪਣੇ ਦੇਸ਼ ਦੇ ਨਾਲ ਪੂਰੀ ਤਰ੍ਹਾਂ ਖੜੇ ਹੋਏ ਨੇ, ਜੇਕਰ ਇਹ ਜੰਗ ਲੱਗਦੀ ਤੇ ਤਾਂ ਵੀ ਭਾਰਤ ਦੇ ਨਾਲ ਸੀ ਔਰ ਜੇਕਰ ਇਹ ਜੰਗਬੰਦੀ ਹੋਈ ਹੈ ਤਾਂ ਤਾਂ ਵੀ ਇਹਦਾ ਦਿਲੋਂ ਸਵਾਗਤ ਕਰਦੇ ਹਾਂ, ਕਿਉਂਕਿ ਇਸ ਜੰਗਬੰਦੀ ਹੋਣ ਨਾਲ ਜਿੱਥੇ ਲਹਿੰਦਾ ਪੰਜਾਬ ਸਾਡਾ ਹੀ ਪੰਜਾਬ ਹੈ ਔਰ ਚੜ੍ਹਦਾ ਪੰਜਾਬ ਉਹ ਵੀ ਸਾਡਾ ਪੰਜਾਬ ਹੈ, ਦੋਹਾਂ ਪੰਜਾਬਾਂ ਦਾ ਜਿਹੜਾ ਵੱਡਾ ਨੁਕਸਾਨ ਹੋਣਾ ਸੀ ਉਹਦੇ ਤੋਂ ਬਚਾਅ ਹੋ ਗਿਆ ਹੈ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਲੋਕ, ਜਿਹੜੇ ਪ੍ਰਸ਼ਾਸਨ, ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਦਾ ਜਿਨ੍ਹਾਂ ਨੇ ਪਾਲਣ ਕੀਤਾ, ਭਾਵੇਂ ਕਿ ਜਿਹੜਾ ਨਾਈਟ ਦੇ ਟਾਈਮ ਪੂਰੀ ਤਰ੍ਹਾਂ ਜਿਹੜਾ ਬਲੈਕ ਆਊਟ ਜਿਹੜਾ ਕਰਨ ਦਾ ਫੈਸਲਾ ਸੀ, ਕਿਉਂਕਿ ਅਜਿਹੇ ਫੈਸਲਿਆਂ ਨਾਲ ਸਾਡੀ ਜੰਗ ਦੇ ਸਮੇਂ ਜਿਹੜੀ ਤਿਆਰੀਆਂ ਨੇ ਜਿਹੜੀਆਂ, ਉਹ ਵਧੀਆ ਢੰਗ ਨਾਲ ਹੋ ਜਾਂਦੀਆਂ ਨੇ ਤੇ ਉਹ ਵੀ ਇੱਕ ਬਚਾਅ ਦਾ ਹੀ ਜਿਹੜਾ ਢੰਗ ਹੁੰਦਾ ਹੈ। ਔਰ ਜਿਨ੍ਹਾਂ ਨੇ ਸਰਕਾਰ ਦੀਆਂ ਔਰ ਪ੍ਰਸ਼ਾਸਨ ਦੀਆਂ ਹੁਕਮਾਂ ਦਾ ਜਿਹੜੀ ਪਾਲਣਾ ਕੀਤੀ, ਹਦਾਇਤਾਂ ਦੀ ਪਾਲਣਾ ਕੀਤੀ, ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਭਾਰਤ, ਪਾਕ ਔਰ ਅਮਰੀਕਾ ਦੇ ਮੁਖੀ ਜਿਨ੍ਹਾਂ ਨੇ ਇਹ ਸ਼ਾਂਤੀ ਵਾਰਤਾ ਬਣਾਈ ਰੱਖਣ ਦੇ ਵਿੱਚ ਜਿਹੜਾ ਪਹਿਲ ਕਦਮੀ ਕੀਤੀ ਤੇ ਸਹਿਮਤੀ ਦਿੱਤੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੀ ਦੇਸ਼ ਦੀ ਆਰਮੀ ਨੂੰ ਮੈਂ ਪੂਰੀ ਤਰ੍ਹਾਂ ਸੈਲੂਟ ਕਰਦਾ। ਬਹੁਤ ਬਹੁਤ ਧੰਨਵਾਦ। ਤੁਹਾਡਾ ਵੀਰ ਇੰਦਰਜੀਤ ਸਿੰਘ ਸੰਧੂ, ਪਟਿਆਲਾ।